ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। Gurbani ਨੇ ਗੁਰੂ ਦੀ ਜ਼ਰੂਰਤ ਇੱਥੋਂ ਤਾਈਂ ਕਹੀ ਹੈ, ਜੇ ਸੂਰਜ ਸੌ ਚੜ੍ਹ ਜੇ, ਹਜ਼ਾਰਾਂ ਚੰਦਰਮਾ ਚੜ੍ਹ ਜੇ, ਹਜ਼ਾਰਾਂ ਸੂਰਜ ਚੜ੍ਹ ਜਾਣ, ਪਰ ਗੁਰੂ ਬਿਨਾਂ ਘੋਰ ਅੰਧਾਰ, ਥੋੜ੍ਹਾ ਨਹੀਂ ਬਹੁਤਾ ਬਹੁਤਾ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਭਾਈ ਲਹਿਣਾ ਜੀ ਖਡੂਰ ਵਾਸੀ ਦਾਦਿਆਂ ਪੜਦਾਦਿਆਂ ਤੋਂ ਮਾਈ ਦੇ ਚਾਲੇ ਜਾਂਦੇ ਸੀ। ਮਾਈ ਦੇ ਚਾਲੇ ਨਹੀਂ ਸੀ ਜਾਂਦੇ, ਉਸ ਚਾਲੇ ਦੇ ਮੁਖੀ ਹੋ ਕੇ ਚਾਲੇ ਨੂੰ ਨਾਲ ਲੈ ਕੇ ਜਾਂਦੇ ਸੀ। ਭਾਈ ਜੋਧ ਖਡੂਰ ਸਾਹਿਬ ਦੇ ਰਹਿਣ ਵਾਲੇ ਗੁਰੂ ਨਾਨਕ ਦੇ ਸਿੱਖ, ਜਦੋਂ ਉਹਨਾਂ ਤੋਂ Gurbani ਦੀਆਂ ਵਿਚਾਰਾਂ ਸੁਣੀਆਂ, ਗੁਰੂ ਨਾਨਕ ਸਾਹਿਬ ਦੀ ਬਾਬਤ ਸੁਣਿਆ, ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣੀ, ਤੇ ਮਨ ਵਿੱਚ ਇਹ ਖਿਆਲ ਪੈਦਾ ਹੋਇਆ ਵੀ ਜਦੋਂ ਇੱਕ ਹੀ ਮਾਈ ਦੇ ਚਾਲੇ ਗਏ ਤੇ ਜ਼ਰੂਰ ਦਰਸ਼ਨ ਮੇਲਾ ਕਰਕੇ ਜਾਣਾ। ਕਰਤਾਰਪੁਰ ਤੋਂ ਜਦੋਂ ਤੁਰਨ ਲੱਗੇ ਤੇ ਕਹਿੰਦੇ ਮੈਂ ਗੁਰੂ ਨਾਨਕ ਸਾਹਿਬ ਦਾ ਦਰਸ਼ਨ ਮੇਲਾ ਕਰਿਆ ਵਾਂ ਤੇ ਤੁਸੀਂ ਤਿਆਰ ਹੋਵੋ। ਗੁਰੂ ਨਾਨਕ ਸਾਹਿਬ ਰਾਹ 'ਚ ਹੀ ਮਿਲ ਪਏ ਤੇ ਉਹਨਾਂ ਤੋਂ ਪੁੱਛਿਆ ਤੇ ਉਹਨਾਂ ਨੂੰ ਉਹ ਆਪਦੇ ਆਸਣ 'ਤੇ ਲੈ ਕੇ ਗਏ। ਵਿਚਾਰਾਂ ਖਮਨੀ ਕਿੰਨੀਆਂ ਚਿਰ ਸੁਣੀਆਂ ਹੋਣਗੀਆਂ। ਵਿਚਾਰਾਂ ਸੁਣਦਿਆਂ ਸਾਰ ਹੀ ਇੱਕਦਮ ਹੀ ਉਹਨਾਂ ਦਾ ਖਿਆਲ ਬਦਲ ਗਿਆ, ਉਹ ਸਾਰਾ ਸਟੈਪ ਹੀ ਬਦਲ ਗਿਆ। ਇੱਥੋਂ ਹੀ ਤੇ ਲੱਗਾ ਵੀ ਜਿਹੜੇ ਸਾਡੇ ਦਾਦੇ ਪੜਦਾਦੇ ਮਾਈ ਦੇ ਚਾਲੇ ਜਾਂਦੇ ਸੀ, ਸਭ ਫਾਉਲ, ਸਭ ਰਿਜੈਕਟ, ਉਹ ਕਿਸੇ ਕੰਮ ਨਹੀਂ। ਉੱਥੋਂ ਹੀ ਜਿਹੜੇ ਮੁਖੀ ਸੀ ਜਥੇ ਦੇ, ਉੱਥੋਂ ਹੀ ਆ ਕੇ ਜਵਾਬ ਦੇ ਗਏ ਵੀ ਤੁਸੀਂ ਜਾਣਾ ਜਾ ਵੜੋ, ਨਹੀਂ ਤਾਂ ਮੇਰੇ ਨਾਲ ਆ ਜਾਓ ਗੁਰੂ ਨਾਨਕ ਸਾਹਿਬ ਕੋਲੇ, ਬਸ ਆਪਣਾ ਜਵਾਬ ਆ। ਗੁਰੂ ਪੂਰੇ ਦੀ ਇਹ ਵਡਿਆਈ ਹੈ। GURU AMAR DASS JI ਇਤਿਹਾਸ ਦੱਸਦਾ ਵੀ ਇੱਕੀ ਵਾਰ ਤੁਰ ਕੇ ਕਿੱਥੇ ਬਾਸਰਕੇ ਤੇ ਕਿੱਥੇ ਹਰਿਦੁਆਰ, ਇੱਕੀ ਸਾਲ ਕਿੱਡੀ ਮਿਹਨਤ, ਤੁਰ ਕੇ ਜਾਣਾ ਤੁਰ ਕੇ ਆਉਣਾ। ਉਹ ਜਦੋਂ ਆ ਰਹੇ ਸੀ ਤਾਂ ਸੰਗ ਹੁੰਦਾ ਹੀ ਆ, ਕਿਸੇ ਦੇ ਨਾਲ ਸੰਗ ਹੋ ਗਿਆ। ਉਹ ਬਾਸਰਕਾ ਤਾਂ ਹੀ ਆਏ, ਚਲੋ ਦਿਨ ਥੋੜ੍ਹਾ ਰਹਿੰਦਾ ਸੀ, ਉਹ ਕਹਿੰਦੇ ਵੀ ਹੁਣ ਤੁਸੀਂ ਕਿੱਥੇ ਜਾਓਗੇ, ਮੇਰੇ ਕੋਲੇ ਰਹੋ। ਉਹ ਰਹਿ ਪਏ। ਊਂ ਉਹ ਦੇਖਣ ਵੀ ਜਿਹੜਾ ਇਹ ਬੰਦਾ ਇਹ ਕਿਹੜੀ ਮੱਤ ਦਾ, ਉਦਾਸੀ, ਹੋਰ ਕੋਈ ਮੱਤ, ਜੈਨੀ, ਬੋਧੀ, ਵੀ ਕਿਹੜੇ ਮੱਤ ਦਾ, ਉਹਦੇ ਸਮਝ ਨਾ ਆਈ ਗੱਲ। ਅਖੀਰੇ ਉਹਨੇ ਪੁੱਛ ਲਿਆ ਵੀ ਤੁਹਾਡਾ ਗੁਰੂ ਕੌਣ ਹੈ? ਬਾਬਾ ਅਮਰਦਾਸ ਜੀ ਕਹਿਣ ਲੱਗੇ ਹਜੇ ਤਾਂ ਗੁਰੂ ਦੀ ਭਾਲ ਵਿੱਚ ਅਸੀਂ, ਹਜੇ ਗੁਰੂ ਅਸੀਂ ਕੀਤਾ ਨਹੀਂ, ਗੁਰੂ ਦੀ ਭਾਲ ਵਿੱਚ ਆ। ਇਤਿਹਾਸ ਦੱਸਦਾ ਵੀ ਉਹ ਇੰਨਾ ਉਹ ਗਰਮ ਹੋ ਕੇ ਗਿਆ, ਇੰਨਾ ਉਹ ਜਾਣੀ ਦੀ ਸਖਤ ਬੋਲ ਬੋਲ ਕੇ ਗਿਆ ਵੀ ਤੂੰ ਤਾਂ ਮੇਰਾ ਕੀਤਾ ਕਤਾਇਆ ਖੂਹ 'ਚ ਪਾਤਾ, ਮੈਂ ਤਾਂ ਨੁਗਰੇ ਦੇ ਨਾਲ ਹੀ ਖਾਂਦਾ ਪੀਂਦਾ ਆਇਆ। ਔਰ ਇਹਨਾਂ ਨੂੰ ਐਸਾ ਮਨ ਦੇ ਵਿੱਚ ਜਾਣੀ ਇੰਨੀ ਤਾਂਘ ਲੱਗੀ ਵੀ ਗੁਰੂ ਤੋਂ ਬਿਨਾਂ ਤਾਂ ਬੰਦਾ ਹੈ ਹੀ ਕੱਖ ਕੱਖ ਦਾ ਨਹੀਂ। ਗੁਰੂ ਅੰਗਦ ਸਾਹਿਬ ਦੀ ਲੜਕੀ ਬੀਬੀ ਅਮਰੋ ਇਸੇ ਪਰਿਵਾਰ ਵਿੱਚ ਹੀ ਇਹਨਾਂ ਦੇ ਭਤੀਜੇ ਨੇ ਵਿਆਹੀ ਸੀ। ਉਹਦੇ ਮੂੰਹੋਂ ਜਦੋਂ Gurbani ਸੁਣੀ ਤੇ ਉਹਨਾਂ ਤੋਂ ਪੁੱਛਿਆ, ਨਾਲੇ ਹਾਲਾਂਕਿ ਇਹਨਾਂ ਨਾਲ ਫਕੀਰ ਹੀ ਆ ਦੁਨਿਆਵੀ, ਪਰ ਫਿਰ ਵੀ ਨਹੀਂ ਪਤਾ। ਜਦੋਂ ਬੀਬੀ ਨੇ ਦੱਸਿਆ Gurbani ਦਾ ਵਾ, ਤੇ ਉਹ ਫਿਰ ਬੀਬੀ ਹੁਣ ਨਾਲ ਲੈ ਕੇ ਹੋਰ ਵੀ ਸੰਗਤ ਗਈ ਹੋਊ ਨਾਲ। ਗੁਰੂ ਅੰਗਦ ਸਾਹਿਬ ਕੋਲੇ ਜਦੋਂ ਗਏ ਤੇ ਦੇਖ ਲਓ ਇਹ ਹੁਣ ਇਤਿਹਾਸਿਕ ਗਵਾਹ, ਇੱਕੀ ਸਾਲ ਦੀ ਕੀਤੀ ਹੋਈ ਮਿਹਨਤ ਰਿਜੈਕਟ, ਕਿਸੇ ਕੰਮ ਨਹੀਂ। ਐਡੀ ਗੁਰੂ ਦੀ ਮਹਾਨਤਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਬਾਰਾਂ ਸਾਲ ਸਤਿਗੁਰੂ ਕੋਲੇ ਸੇਵਾ ਕੀਤੀ, ਗੁਰਮਤਿ ਦੇ ਧਾਰਨੀ ਹੋਏ, ਫਿਰ ਗੁਰਗੱਦੀ ਦੇ ਮਾਲਕ ਹੋਏ। ਵੀ ਇਹ ਦੇਖ ਲਓ ਤੁਸੀਂ, ਗੁਰੂ ਤੋਂ ਬਿਨਾਂ ਕੈਸਾ ਜੀਵਨ ਹੁੰਦਾ ਬੰਦੇ ਦਾ, ਤਰਸਯੋਗ। ਤੇ ਜਦੋਂ ਪੂਰਾ ਗੁਰੂ ਮਿਲ ਜੇ ਫਿਰ ਉਹ ਪੌਂ ਬਾਰਾਂ। ਇਸੇ ਤਰ੍ਹਾਂ ਹੀ ਸੋਲਾਂ ਸੌ ਪਝੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਪਾ ਗਏ। ਨੌ ਸਾਲ ਦੀ ਉਮਰ ਵਿੱਚ ਗੋਬਿੰਦ ਰਾਏ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ। ਉਹਨਾਂ ਨੂੰ ਪੱਚੀ ਸਾਲ ਹੋ ਗਏ ਆ, ਚੌਵੀ ਸਾਲ ਗੁਰਗੱਦੀ ਤੇ ਬਿਰਾਜਮਾਨ ਹੋਇਆਂ ਨੂੰ, ਮਤਲਬ ਸੋਲਾਂ ਸੌ ਨੜਿਨਵੇਂ ਤਾਈਂ ਚੌਵੀ ਸਾਲ ਹੋ ਗਏ ਆ। ਜਦੋਂ ਪੰਜ ਪਿਆਰਿਆਂ ਦੀ ਸਾਜਨਾ ਕੀਤੀ, ਚੌਵੀ ਸਾਲ ਗੁਰਗੱਦੀ ਤੇ ਬਿਰਾਜਮਾਨ ਹੋਣ ਤੋਂ ਬਾਅਦ ਵੀ ਪੰਜਾਂ ਪਿਆਰਿਆਂ ਨੂੰ ਜਦੋਂ ਅੰਮ੍ਰਿਤ ਛਕਾ ਕੇ ਉਹਨਾਂ ਦੇ ਨਾਂ ਬਦਲ ਕੇ ਸਿੰਘ ਪਦਵੀ ਦਿੱਤੀ ਤੇ ਪਿਆਰੇ, ਪੰਜ ਪਿਆਰੇ ਕਹਿਣ, ਬੜੀ ਹੈਰਾਨੀ ਦੀ ਗੱਲ ਹੈ ਵੀ ਗੁਰੂ ਸਾਹਿਬ ਕੋਲ ਕੀ ਘਾਟ ਸੀ ਇਹ ਜਿਹੜੇ ਫਿਰ ਪੰਜਾਂ ਪਿਆਰਿਆਂ ਤੋਂ ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਦੱਸਦੇ ਵੀ ਇਤਿਹਾਸ ਦੱਸਦਾ, ਪੰਜ ਪਿਆਰੇ ਕਹਿਣ ਲੱਗੇ ਮਹਾਰਾਜ ਜੀ ਅਸੀਂ ਤੁਹਾਨੂੰ, ਕਹਿੰਦੇ ਹਾਂ ਹੁਕਮ ਐਵੇਂ ਆ, ਐਵੇਂ ਹੁਕਮ ਆ। ਪੰਜਾਂ ਪਿਆਰਿਆਂ ਤੋਂ ਗੁਰੂ ਸਾਹਿਬ ਨੇ ਵੀ ਖੰਡੇ ਦੀ ਪੌਲ ਛਕੀ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਆ ਬਣੇ। ਹੁਣ ਦੇਖ ਲਓ, ਇਹ ਆਮ ਵਿਚਾਰ ਆ ਵੀ ਗੁਰੂ ਤੋਂ ਬਿਨਾਂ ਬੰਦਾ ਕਿਸੇ ਕੰਮ ਦਾ ਨਹੀਂ। ਜੇ ਹਾਂ ਬੰਦਾ ਸੁਤੰਤਰ ਆ ਵੀ ਕਹਿੰਦਾ ਮੈਂ ਨਹੀਂ ਗੁਰੂ ਧਾਰਨਾ ਤੇ ਤੂੰ ਤੇਰੀ ਮਰਜ਼ੀ ਆ, ਸੁਤੰਤਰ ਆ ਤੂੰ, ਇਹ ਕਿਸੇ ਤੇ ਥੋਪਿਆ ਨਹੀਂ ਜਾ ਸਕਦਾ, ਸਮਝਾਇਆ ਤਾਂ ਜਾ ਸਕਦਾ ਵੀ ਤੂੰ ਸੁਤੰਤਰ ਹੈ, ਤੇਰੀ ਮਰਜ਼ੀ ਹੈ, ਜੇ ਨਹੀਂ ਤਾਂ ਬਈ ਨਿਗੁਰਾ ਰਹਿ ਤੂੰ। ਪਰ ਨਿਗੁਰੇ ਨੂੰ ਕੋਈ ਥਾਂ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ।
ਬਸ ਗੇੜੇ ਕੱਢਦਾ ਰਿਹਾ। ਇੱਥੋਂ ਹੀ ਤਾਂ ਦੱਸਿਆ ਗੁਰੂ ਸਾਹਿਬ ਨੇ, ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਵੇ। ਤੂੰ ਜੂਨੀਆਂ ਚੁਰਾਸੀ ਲੱਖ ਦੱਸਿਆ, ਜੂਨੀ ਚੁਰਾਸੀ ਲੱਖ ਜੂਨ ਦੇ ਵਿੱਚ ਦੀ ਵੀ ਹੋ ਕੇ ਫੇਰ ਆ ਜਾ, ਫਿਰ ਵੀ ਤੈਨੂੰ ਗੁਰੂ ਧਾਰਨ ਕਰਨਾ ਪਊ, ਫੇਰ ਤੇਰਾ ਖਹਿੜਾ ਛੁੱਟਣਾ, ਨਹੀਂ ਤਾਂ ਫਿਰ ਉਹੀ ਚੱਕਰ ਫੇਰ ਹੈ। ਹੁਣ ਸਾਨੂੰ ਇਹ ਥੋੜ੍ਹੀ ਬਹੁਤੀ ਸਮਝ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਵੀ ਜਦੋਂ ਗੁਰੂ ਬਿਨਾਂ ਘੋਰ ਅੰਧਾਰ ਹੈ, ਗੁਰੂ ਵਾਲੇ ਬਣੀਏ। ਫਿਰ ਇੱਕ ਇੱਥੇ ਹੋਰ ਅੜਚਣ, ਕਾਚੇ ਗੁਰ ਤੇ ਮੁਕਤ ਨਾ ਹੁਆ। ਜਿੰਨੇ ਚਿਰ ਪੂਰਾ ਗੁਰੂ ਨਾ ਮਿਲੇ ਓਨੇ ਚਿਰ ਦੀ ਮੁਕਤੀ ਨਹੀਂ ਹੈ। ਕੀ ਜਿਹਨੇ ਹਜੇ ਗੁਰੂ ਧਾਰਨਾ, ਉਹਦੀ ਇੰਨੀ ਸਮਝ ਹੈਗੀ ਆ, ਉਹਦੇ ਕੋਲ ਵਿਵੇਕ ਬੁੱਧ ਹੈਗੀ ਆ ਵੀ ਜਿਹਨੂੰ ਗੁਰੂ ਧਾਰਨ ਕਰਨ ਲੱਗਾ ਉਹ ਪੂਰਾ ਹੀ ਆ, ਉਹਦੇ ਕੋਲ ਇੰਨੀ ਵਿਵੇਕ ਬੁੱਧ ਹੈਗੀ। ਇਸੇ ਘਾਟ ਨੂੰ ਪੂਰੇ ਕਰਦਿਆਂ ਹੋਇਆਂ ਗੁਰੂ ਕਲਗੀਧਰ ਪਾਤਸ਼ਾਹ ਨੇ ਹਮੇਸ਼ਾ ਵਾਸਤੇ ਜੋ ਸਤਾਰਾਂ ਸੌ ਅੱਠ ਦੇ ਵਿੱਚ ਗੁਰਗੱਦੀ ਤੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਕਰਕੇ ਵੀ ਪੰਜਾਂ ਪਿਆਰਿਆਂ ਤੋਂ ਤੁਸੀਂ ਖੰਡੇ ਦੀ ਪਹੁਲ ਛਕਣੀ ਹੈ। ਕਾਚੇ ਗੁਰ ਤੇ ਮੁਕਤ ਨਾ ਹੁਆ, ਇੱਥੋਂ ਸਾਡੀ ਖਲਾਸੀ ਕਰਾਤੀ ਹੈ। ਹਮੇਸ਼ਾ ਵਾਸਤੇ ਸਾਨੂੰ ਪੂਰੇ ਗੁਰੂ ਦੇ ਲੜ ਲਾ ਕੇ, ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਬਚਨ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਖਾਲਸਾ ਜਾਣੀਐ ਪ੍ਰਗਟ ਗੁਰੂ ਕੀ ਦੇਹ, ਜੋਈ ਸਿੱਖ ਮੋਹ ਮਿਲਬੋ ਚਾਹੈ ਖੋਜ ਇਨੀ ਮੈਂ ਲੇਹ। ਜਾਹਰ ਪੀਰ ਜਗਤ ਗੁਰ ਬਾਬਾ, ਭਾਈ ਗੁਰਦਾਸ ਜੀ ਲਿਖਦੇ ਆ, ਜਗਤ ਗੁਰ ਬਾਬਾ, ਸਿੱਖ ਕੌਮ ਦਾ ਨਹੀਂ, ਅਸੀਂ ਤਾਂ ਕਬਜ਼ਾ ਕਰੀ ਬੈਠੇ ਹਾਂ ਗੁਰੂ ਗ੍ਰੰਥ ਸਾਹਿਬ ਤੇ, ਪਰ ਇਹ ਜਾਹਰ ਪੀਰ ਜਗਤ ਗੁਰ ਬਾਬਾ, Gurbani ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਜੋ ਗੁਰੂ ਬਾਣੀ ਦੀ ਇੱਕ ਤਾਂ ਇੱਕ ਤੁਕ ਵੀ ਧਾਰਨ ਕਰ ਲੈਂਦਾ, ਉਹਦੀ ਸਦਗਤੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਗੁਰੂ ਵਾਲੇ ਬਣ ਕੇ, ਗੁਰੂ ਦੇ ਲੜ ਲਾ ਕੇ ਲੱਗ ਕੇ ਤੇ Gurbani ਦੀ ਸੇਧ ਲੈ ਕੇ ਆਪ ਦਾ ਅੱਗਾ ਸਵਾਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।